8 ਮਾਡਲ 60, 2.5 ਲੱਖ ਰੁਪਇਆ ਡਿਮਾਂਡ ਹੈ ਤੇ ਘੋੜਾ ਬੰਪਰ ਆ।
ਉਹ ਕਿਹੜੇ ਘੋੜਿਆਂ ਚ ਉਲਝਿਆ ਫਿਰਦਾ, ਇੱਧਰ ਆ ਜਾ।
ਹਾਂ।
ਆਹ ਦੇਖ ਕਿੱਡੀਆਂ ਕਿੱਡੀਆਂ ਪਾਈਪਾਂ ਪਈਆਂ ਇਹਦੇ।
ਇਹ ਕਾਹਦੀਆਂ ਲਾਤੀਆਂ ਏਡੀਆਂ ਪਾਈਪਾਂ ਹੈ?
ਟਰਬੋ ਲੱਗਿਆ ਹੋਇਆ। ਟਰਬੋ ਆਹ ਵੇਖ ਯਾਰ, ਇੱਧਰ ਚੈੱਕ ਕਰ।
ਕਮਾਲ ਆ ਯਾਰ।
ਮਾਰਨੇ ਦਾ।
ਮਾਰਦਾ ਸੀਟੀਆਂ ਫਿਰ ਦਿੰਦਾ ਕਹਿੰਦੇ।
ਸੀਟੀਆਂ ਮਾਰਦਾ ਮਾਰਦਾ ਵੀਰੇ, ਪੂਰੀਆਂ ਮਾਰਦਾ।
ਕੀ ਕੰਡੀਸ਼ਨ ਹੈ ਫਿਰ ਇਹਦੀ, ਕੀ ਸਟੋਰੀ ਹੈ ਇਹਦੀ ਸਟੋਰੀ?
ਇਹ 8 ਮਾਡਲ ਹੈ ਢਿੱਲੋਂ, ਤੇ ਟਾਇਰ ਇਹਦੇ ਮਗਰਲੇ ਤਾਂ ਹੈਗੇ ਹੈਗੇ, ਮੰਨ ਕੇ ਚੱਲ 80 ਤੋਂ 85 ਪੈਸੇ ਆ।
ਹੂੰ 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 ਅੱਛਾ।
ਠੀਕ ਹੈ, ਮੂਹਰਲੇ ਥੋੜੇ ਜਿਹੇ ਘੱਟ ਹੈ, ਪਾਏ ਤਾਂ ਇਕੱਠੇ ਸੀਗੇ, ਕੋਈ ਅਲਾਈਨਮੈਂਟ ਦੇ ਕਾਰਨ ਮੂਹਰਲੇ ਵੱਧ ਘਸ ਗਏ ਥੋੜੇ ਜਿਹੇ।
ਹੂੰ। ਅੱਛਾ।
ਠੀਕ ਹੈ, ਇੰਜਨ ਗੇਅਰ ਦਾ ਫੁੱਲ ਚੰਗਾ ਹੈ।
ਹੂੰ। ਅੱਛਾ।
ਤੇ ਇਹਦੀ ਜਿਹੜੀ ਮੋਡੀਫਿਕੇਸ਼ਨ ਹੈਗੀ, ਇਹਨੂੰ ਕਰੀ ਆ 17 18 ਮਾਡਲ ਵਾਲੀ।
ਹੂੰ
ਆਹ ਸਟਿੱਕਰ ਇਹਦੇ ਆ ਦੇਖੀ ਆਹ ਲਾਏ ਹੋਏ ਆ ਜਿਹੜੇ ਦੂਜੇ,
ਅੱਛਾ। ਹੂੰ। ਮੈਨੂੰ ਵੀ ਸਟਿੱਕਰ ਦਾ ਐਂ ਲੱਗਿਆ ਜਿਵੇਂ ਉੱਚਾ ਮਾਡਲ ਖੜਾ ਹੁੰਦਾ ਹਨਾ।
ਉੱਚਾ ਮਾਡਲ ਨਹੀਂ ਲੱਗਦਾ ਤੈਨੂੰ? ਹੂੰ।
ਮੈਂ ਜਦੋਂ ਵੀਡੀਓ ਬਣਾਉਣ ਲੱਗਿਆ ਮੈਨੂੰ ਉਹਦੀ ਪਤਾ ਲੱਗਿਆ ਵੀ ਮਾਡਲ 8 ਹੈ। ਫਿਰ ਇਹਦਾ ਮੈਨੂੰ ਐਂ ਲੱਗਦਾ ਜਿਵੇਂ ਕੋਈ ਫਤਿਹਗੜ੍ਹ ਸਾਹਿਬ ਜਾਂਦੇ ਉਹਨਾਂ ਸ਼ੌਕੀਨਾਂ ਦਾ ਹੁੰਦਾ।
ਸ਼ਕੀਨ ਬਾਈ, ਪੈਸੇ ਸ਼ਕੀਨ ਬੰਦੇ ਦਾ ਕੋਈ ਤੋੜਾ ਨਹੀਂ ਹੈਗਾ। ਜਦੋਂ ਇਹ ਭੱਜਣ ਭੁੱਜਣ ਦੇ ਵਿੱਚ ਰੇਸ ਨਹੀਂ ਮੁੱਕਦੀ ਭਰਾਵਾ ਇਹਦੀ।
ਨਹੀਂ ਹੈਗਾ ਤੋੜ। ਹੂੰ। ਦੇਖਿਆ ਦਵਾ ਲੱਗੇ।
ਮੈਂ ਦਵਲ ਕੇ ਮੈਂ ਲੈ ਕੇ ਆਇਆ ਇਹਨੂੰ।
ਅੱਛਾ।
ਹਰਿਆਣਾ ਨੰਬਰ ਹੈ, ਫਸਟ ਪਾਰਟੀ ਹੈ, ਕਮੀ ਹੈ ਨਹੀਂ ਕੋਈ ਟਰੈਕਟਰ ਦੇ ਵਿੱਚ ਨਾ,
ਹੂੰ। ਅੱਛਾ। ਅੱਛਾ। ਆਇਆ ਜਮਾ ਕੋਕਾ ਹੈ।
ਕੋਕੇ ਵਰਗਾ ਹੈ, ਪੂਰਾ ਵਧੀਆ।
ਹੂੰ। ਅੱਛਾ।
ਬਾਕੀ ਜਿਹੜੇ ਜਿਹੜੇ ਫੀਚਰ 8 ਦੇ ਵਿੱਚ ਆਏ ਸੀ ਉਹ ਚ ਫੁੱਲ ਹੈ, ਡਬਲ ਕਲੱਚ ਆ ਜਾਂਦਾ ਹੈ, ਡਬਲ ਕਲੱਚ ਹੈ।
ਹੂੰ ਹੂੰ।
ਤੇ ਹੋਰ ਤਾਂ ਹੁੰਦਾ ਹੀ ਕੁਛ ਨਹੀਂ ਸੀਗਾ ਵੱਡਾ, ਮੈਨੂੰ ਸਿੰਗਲ ਡਬਲ ਦੀ ਆਉਣਾ।
ਹੋਰ ਤਾਂ ਜੇ ਹੁੰਦਾ ਸਭ ਤੋਂ ਵੱਡੀ ਚੀਜ਼ ਤਾਂ ਫਿਰ ਇਹ ਚ ਟਰਬੋ ਆ ਗਈ ਸਭ ਤੋਂ ਵੱਡੀ।
ਤੇ ਵੱਡੀ ਗੱਲ ਟਰਬੋ ਵਾਲੀ ਹੈ। ਤੇ ਟਾਇਰ ਟਰੈਕਟਰ ਦੇ ਚੰਗੇ ਆ, ਟਾਇਰਾਂ ਦੀ ਕਮੀ ਹੈ ਨਹੀਂ ਕਿ ਕੋਈ।
ਹੂੰ।
ਘੋੜਾ ਬੰਪਰ ਲੱਗਿਆ, ਸੋਹਣਾ ਲੱਗਦਾ ਟਰੈਕਟਰ।
ਟਾਇਰਾਂ ਦੀ ਕਮੀ ਨਹੀਂ, ਘੋੜਾ ਬੰਪਰ ਹੈ, ਟਰਬੋ।
ਜੇ ਕਿਸੇ ਨੇ ਸ਼ੌਂਕ ਪੂਰਤੀ ਕਰਨੀ ਹੈ 17 18 ਮਾਡਲ ਦੀ ਇਹਦੇ ਚ ਹੋਏ।
ਤੈਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਤੂੰ 60 ਦੇ ਟਰਬੋ ਇਹ ਤੋਂ ਪਹਿਲਾਂ ਦੇਖਿਆ?
ਨਹੀਂ, ਆਪਾਂ ਤਾਂ ਪਹਿਲਾਂ ਆਇਆ ਆਪਣੇ ਕੋਲ, ਪਹਿਲਾਂ ਆਇਆ ਆਪਣੇ ਕੋਲ।
ਪਹਿਲਾਂ ਆਇਆ ਹਨਾ। ਹੂੰ।
ਠੀਕ ਹੈ,
60 ਦੇ ਹਨਾ। ਤੇ ਇਹਦੀ ਡਿਮਾਂਡ ਹੈਗੀ 2.5 ਲੱਖ।
ਕੁੱਲ 2.5 ਲੱਖ ਰੁਪਇਆ
ਡਿਮਾਂਡ ਵੀ ਬੜੀ ਜਾਇਜ਼ ਜੀ ਕੀਤੀ ਹੋਈ ਇਹਦੀ।
ਇੰਨੇ ਦੇ ਵਿਕਣ ਵਾਲਾ ਢਿੱਲੋਂ ਇਹ।
ਮੈਂ ਤਾਂ ਤਾਈ ਮੈਂ ਤੈਨੂੰ ਹੋਰ ਕੀ ਕਿਹਾ ਵੀ ਡਿਮਾਂਡ ਵੀ ਬੜੀ ਜਾਇਜ਼ ਕੀਤੀ ਹੈ।
ਉਹ ਯਾਰ ਫਿਰ ਜਾਇਜ਼ ਰੁਪਈਆਂ ਚ ਆ ਗਿਆ ਤੇ ਜਾਇਜ਼ ਚ ਦੇ ਦਿਓ, ਕੋਈ ਇਹ ਤਾਂ ਨਹੀਂ ਵੀ ਕਿਸੇ ਦਾ ਗਲ ਵੱਢਣਾ ਹੈਗਾ।
ਹੂੰ ਹੂੰ।
ਠੀਕ ਹੈ, ਆਪਣਾ ਤਾਂ ਮਕਸਦ ਇਹ ਹੁੰਦਾ ਵੀ ਜਿਹੋ ਜਿਹਾ ਰੇਟ ਚ ਆ ਗਿਆ ਉਹੋ ਜਿਹੇ ਰੇਟ ਚ।
ਤੇ ਵੀ ਆਪਾਂ ਨੂੰ 4 ਰੁਪਏ ਕਮਾਈ ਹੋ ਗਈ ਬਸ, ਉਸ ਤੋਂ ਬਾਅਦ ਦੇ ਦੋ।
ਬਸ ਥੋੜਾ ਜਿਹਾ ਆਪਣਾ ਤਾਂ 5-7 ਹਜ਼ਾਰ ਦੀ ਖੇਡ ਹੁੰਦੀ ਆ, ਬਾਹਲਾ ਲੰਮਾ ਚੌੜਾ ਰੀਜਨ ਨਹੀਂ।
ਬਾਹਲਾ ਲੰਮਾ ਚੌੜਾ ਨਹੀਂ ਹਨਾ।
2 ਲੱਖ ਤੇ 30,000 ਦਾ ਲੀਟਰ ਦੇ ਦਾਂਗੇ।
ਹਜੇ ਵੀ 30 ਦਾ।
ਹਾਂ ਦੇ ਦਾਂਗੇ।
ਲਓ ਵੀ ਦੋਸਤੋ 30 ਦਾ ਹਰਿਆਣਾ ਨੰਬਰ ਹੈ, ਟਰਬੋ ਲੱਗਿਆ ਹੋਇਆ।
ਮੈਨੂੰ ਟੋਕਿਆ ਤਾਂ ਸੀਗਾ ਕਿਸੇ ਨੇ ਵੀ ਨਹੀਂ ਰੇਟ ਬੋਲਣਾ, ਪਰ ਮੈਥੋਂ ਰਿਹਾ ਨਹੀਂ ਜਾਂਦਾ, ਜ਼ਬਾਨ ਤੇ ਚੜ ਜਾਂਦਾ ਵੀ ਇੰਨੇ ਦਾ ਦੇ ਦੇ।
ਚਲ ਕੋਈ ਖਾਸ ਗੱਲ ਨਹੀਂ।
ਕੋਈ ਵੱਡੀ ਖਾਸ ਗੱਲ ਨਹੀਂ ਯਾਰ, ਆਪਾਂ ਆਪਦਾ ਕੰਮ ਕਰਨਾ, ਅਗਲੇ ਨੇ ਆਪਦਾ ਕੰਮ ਕਰਨਾ।
ਹੂੰ। ਇਹ ਤਾਂ ਕੋਈ ਖਾਸ ਗੱਲ ਨਹੀਂ ਹਨਾ। ਤੇ ਲੈ ਸੋਹਣਿਆ ਹੋਈ ਪਾਸੇ ਮੜਾ ਜਿਹਾ।
ਇਹ 2008 ਮਾਡਲ ਆ ਬਾਈ।
ਤੇ ਉਸ ਤੋਂ ਅੱਗੇ ਆਹ 19 ਮਾਡਲ।
ਇਹ ਬੰਦਾ ਵੀ ਦਿਖਾ ਦੇ ਯਾਰ ਵਿੱਚ, ਇਹ ਬੰਦਾ ਵੀ ਦਿਖਾ ਵਿੱਚ, ਆਪਣਾ ਆਪਦਾ ਬੰਦਾ ਖਾਸ, ਹਾਂ ਭਰਾ ਆਪਣਾ।
ਕਿਹੜਾ ਇਹ? ਲੈ ਤੇਰਾ ਆਪਦਾ ਹਨਾ। ਹੂੰ। ਵਧੀਆ।
ਠੀਕ ਹੈ, ਇਹ ਹੈ ਮੈਨੂੰ
ਹੂੰ। 475 ਉਹ 15 ਹੈ।
15 ਹੈ, 75 ਕਹਿ ਲਾ 15 ਕਹਿ ਲਾ, ਗੱਲਬਾਤ ਇੱਕੋ ਹੀ ਹੈ।
ਅੱਛਾ।
40 HP ਦੇ ਵਿੱਚ ਆ ਜਾਂਦਾ ਹੈ ਟਰੈਕਟਰ।
ਇਹ ਵੀ ਯਾਰ ਬਹੁਤ ਘੱਟ ਦੇਖਿਆ ਮੈਂ ਤਾਂ ਪਹਿਲੀ ਦੇਖਿਆ।
ਆਪਾਂ ਵੀ ਪਹਿਲੇ ਲਿਆਂਦਾ, ਮੈਂ ਤੈਨੂੰ ਝੂਠ ਮਾਰਦਾ?
ਅੱਛਾ।
ਹਾਂ
ਹੈ ਆ ਲੈ ਬਾਈ ਵੀ ਕਹੀ ਜਾਂਦਾ ਯਾਰ।
ਬਾਈ ਵੀ ਕਹਿੰਦਾ ਅੱਜ ਦੇਖਿਆ। ਇਹ 475 ਦਾ ਨਾਂ ਹੀ ਕਨਵਰਟ ਕਰਿਆ।
ਅੱਛਾ।
ਹਾਂ ਹਾਂ,
ਹੂੰ।
ਇਹਨੇ ਚੱਲੇ ਨਹੀਂ ਬਾਈ, ਇਹ ਨਾ ਬਸ ਲੱਗਦਾ ਹੈਗਾ ਵੀ 475 ਨੂੰ 415 ਹੀ ਬਣਾਇਆ। ਚਾਰ ਸਿਲੰਡਰ ਟਰੈਕਟਰ ਹੈ।
ਅੱਛਾ।
ਉਹੀ ਇੰਜਣ ਵੀ ਚਾਰ ਸਿਲੰਡਰ ਹੀ ਹੈ ਨਾ। ਪੰਪ ਤਾਂ ਡਬਲ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ ਹੈ।
ਅੱਛਾ।
ਇਹਦੀ 4,40,000।
4,40,000 ਰੁਪਏ ਡਿਮਾਂਡ।
ਡਬਲ ਕਲੱਚ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ। ਪੂਰਾ ਮੰਨ ਕੇ ਚੱਲ ਫੁੱਲ ਟੌਪ ਵਾਲਾ ਮਾਡਲ ਬਣਾਇਆ ਮਹਿੰਦਰੇ ਨੇ ਇਹ। ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਨਿਗਾਹ ਮਾਰ ਲਾ। ਚਾਰ ਸਿਲੰਡਰ ਆ ਜਾਂਦਾ।
ਨਹੀਂ ਹੈ ਨਹੀਂ। ਬਾਕੀ ਰੰਗ ਪੇਂਟ ਦਾ ਬਹੁਤ ਸੋਹਣਾ ਪਿਆ ਯਾਰ ਕੁਲਵੀਰ, ਹਨਾ
ਇਹ ਇਹਨਾਂ ਦਾ ਡਿਜ਼ਾਈਨ ਹੀ ਬਹੁਤ ਸੋਹਣਾ ਰੰਗ ਪੇਂਟ ਦਾ।
ਯਾਰ?
ਇਹ 2000 ਤੇ 19 ਮਾਡਲ ਹੈ ਬਾਈ।
19 ਮਾਡਲ ਹੈ ਜੀ। ਇੱਕ ਚੀਜ਼ ਹੋਰ ਦੇਖ ਲਈ, ਕਈ ਟਰੈਕਟਰ ਜਿਵੇਂ ਇਹ ਹੋ ਗਿਆ, ਮੈਸੀ ਹੋ ਗਿਆ, ਇਹਨਾਂ ਦੇ ਰੰਗ ਨਹੀਂ ਖਰਾਬ।
ਰੰਗ ਇਹਨਾਂ ਦੇ ਬਾਈ ਇੰਪੋਰਟਡ ਹੈਗੇ, ਠੀਕ ਹੈ।
ਹਨਾ, ਮਾੜਾ ਰੰਗ ਨਹੀਂ ਕਰਨਾ ਕੰਪਨੀ ਨੇ।
ਤੇ ਟਾਇਰ ਮੰਨ ਕੇ ਚੱਲ ਇਹਦੇ ਆ ਗਏ ਮੂਹਰਲੇ ਤਾਂ ਨਵੇਂ ਆ ਤੇ ਮਗਰਲੇ 90 ਤੋਂ 95।
ਨਵੇਂ 90 95 ਆ ਗਏ ਪਿਛਲੇ, ਹਨਾ।
ਹਾਂ, ਕੰਪਨੀ ਦਾ ਟਾਇਰ ਹੈ,
ਬਾਕੀ ਇਹ ਟਰੈਕਟਰ ਵੀ ਸੋਹਣਾ ਲੱਗਦਾ।
ਮਗਰਲੇ ਟਾਇਰ ਨਾਲ ਦੇ ਢਿੱਲੋਂ ਇਹਦੇ।
ਅੱਛਾ, ਚੱਲਿਆ ਵੀ ਫਿਰ ਹਿਸਾਬ ਦਾ ਹੀ ਹੈ।
ਹਾਂ, ਪੱਲਿਆ ਹਿਸਾਬ ਦਾ ਹੀ ਹੋਊਗਾ।
ਨੰਬਰ ਕਿੱਥੋਂ ਦਾ ਇਹ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲ ਜੂਗੀ ਇਹਦੀ।
ਨੰਬਰ ਹਰਿਆਣਾ ਆ ਗਿਆ, ਮੰਨ ਲਓ ਐਨਓਸੀ ਮਿਲ ਜੂ। 440 ਡਿਮਾਂਡ ਹੈ ਤੇ ਫਿਰ ਹੁਣ ਦੱਸਣਾ ਵੀ ਕੀ ਕੁਛ ਹੋ ਜੂਗਾ ਇਹਦਾ।
4,10,000 ਦਾ ਦੇ ਦਾਂਗੇ।
4,10,000 ਦਾ, ਠੀਕ ਹੈ। ਤੇ ਉਸ ਤੋਂ ਅੱਗੇ ਫਿਰ ਇੱਕ ਆ ਜਿਹਦੀ ਕਦੇ ਅੱਜ ਵੀ ਚੜ੍ਹਤ ਵੱਲੀ ਏ।
ਇਹਦੀ ਸਦਾ ਹੀ ਰਹਿਣੀ ਆ। ਇਹ ਟਰੈਕਟਰ ਤਾਂ ਜਿਹੜੇ ਬੰਦੇ ਨੇ ਚਲਾਇਆ, ਜਿਹਨੂੰ ਸਹੀ ਇਹ ਚਲਾਉਣ ਦੀ ਨੌਲੇਜ ਆ, ਉਹ ਤਾਂ ਬੰਦਾ ਹੋਰ ਟਰੈਕਟਰ ਲੈਂਦਾ ਹੀ ਨਹੀਂਗਾ।
ਅੱਛਾ।
ਇਹ 2018 ਮਾਡਲ ਹੈ, ਯੂਜੀ ਗੇਅਰ ਚ ਆ ਗਿਆ, ਟਰਬੋ ਕੰਪਨੀ ਫਿਟਡ ਆ ਗਈ ਇਹਦੀ।
ਅੱਛਾ, ਇਹ ਵੀ ਟਰਬੋ ਆ ਗਿਆ, ਕੰਪਨੀ ਫਿਟਡ।
ਹਾਂ, ਕੰਪਨੀ ਫਿਟਡ ਆ ਗਿਆ ਟਰਬੋ।
ਇਹ ਕੰਪਨੀ ਫਿਟਡ ਆ ਗਿਆ, ਹਨਾ।
ਹਾਂ, ਤੇ 3 speed, double clutch, double distributor, top ਵਾਲਾ ਮਾਡਲ ਹੈ।
ਟੌਪ ਆ ਗਿਆ, 55 ਕੈਟਾਗਰੀ, ਪਲੱਸ 55 ਚ।
ਆ ਗਿਆ ਪਲੱਸ ਚ ਇਹ, ਪਲੱਸ 55 HP category ਚ ਆ ਗਿਆ।
ਟਾਇਰ ਚਾਰੇ ਨਵੇਂ ਆ ਗਏ ਨਾ,
ਟਾਇਰ ਜਮਾ ਬਾਈ ਚਾਰੇ ਤਾਜ਼ੇ ਐ, ਤਾਜ਼ੇ ਐ ਜਮਾ,
ਤਾਜੇ ਹੈ। ਹੂੰ ਹੂੰ
ਠੀਕ ਹੈ। ਖੋਟੇ ਪੈਸੇ ਦੀ ਕਮੀ ਨਹੀਂ, ਹਰਿਆਣਾ ਨੰਬਰ ਹੈ, ਐਨਓਸੀ ਦੌੜੇ ਆਏਗੀ, ਠੀਕ ਹੈ।
ਐਨਓਸੀ ਭੱਜੀ ਆਊ। ਅੱਛਾ।
ਫੁੱਲ ਚੰਗਾ ਟਰੈਕਟਰ ਹੈ, ਤਸੱਲੀ ਵਾਲਾ ਹੈ, ਜੇ ਕਿਸੇ ਨੇ ਲੈਣਾ ਹੈ ਪੂਰੀ ਚੰਗੀ ਤਸੱਲੀ ਵਾਲਾ ਟਰੈਕਟਰ ਹੈ, ਵਧੀਆ, ਕਿਉਂਕਿ ਇਹਨਾਂ ਨੂੰ ਹੁੰਦਾ ਹੀ ਕੱਖ ਨਹੀਂ, ਕੱਖ ਵੀ ਨਹੀਂ ਹੁੰਦਾ ਇਹਨਾਂ ਨੂੰ।
ਅੱਛਾ। ਕੱਖ ਨਹੀਂ ਹੁੰਦਾ ਨਾ। ਹੂੰ
ਵੇਚ ਚਕੋ ਕੇ ਲੈ ਜਾਓ ਵੀਰੇ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈਗਾ, ਠੀਕ ਹੈ।
ਹੂੰ
6 ਲੱਖ ਰੁਪਏ ਦਾ ਟਰੈਕਟਰ ਦੇ ਦਾਂ, ਮਾਨਤਾਨ ਮੌਕੇ ਤੇ ਕਰ ਦਿਆਂਗੇ ਯਾਰ।
35,000 ਦਾ।
ਹੋਰ 35,000 ਘਟ ਗਿਆ।
35,000 ਘਟ ਗਿਆ।
ਉਦੋਂ ਅੱਗੇ ਕਾਹ ਫੇਰ ਆ ਗਿਆ ਲੀਲਾ ਘੋੜਾ, ਇਹ ਤਾਂ ਪਹਿਲਾਂ ਵੀ ਦਿਖਾਇਆ ਆਪਾਂ,
8। ਚੱਲ ਦਿਖਾਈ ਤੁਰਿਆ ਚੱਲ ਆਪਾਂ।
ਦਿਖਾ ਦੇ ਯਾਰ, ਕੁਛ ਨਹੀਂ ਹੁੰਦਾ ਅੱਜ ਫਿਰ ਜਿਹੜਾ ਖੜਾ।
ਇਹਦੀ ਕੀ ਸਟੋਰੀ ਹੈ ਫਿਰ?
ਇਹ 21 ਮਾਡਲ ਹੈ, ਟੌਪ ਵਾਲਾ ਮਾਡਲ ਹੈ ਇਹ, 1300 ਤੇ ਕੁਛ ਘੰਟੇ ਚੱਲਿਆ, ਸਾਰਾ ਕੁਛ ਨਾਲ ਦਾ ਢਿੱਲੋਂ ਦਾ, ਟਾਇਰ ਟੂਰ ਵੀ ਨਾਲ ਦੀ ਹੈ, ਚਾਬੀ ਕਿਸੇ ਪਾਸੋਂ ਟਰੈਕਟਰ ਨੂੰ ਲੱਗੀ ਨਹੀਂ।
ਅੱਛਾ, ਚਾਰੇ ਟਾਇਰ ਵੀ ਨਾਲ ਦੇ ਆ ਗਏ, ਸਾਰੇ ਨਾਲ ਦੇ ਆ ਗਿਆ। ਨਹੀਂ ਲੱਗ।
ਦਿਖਾ ਦੇ, ਜਿੰਨਾ ਕੁ ਸ਼ੋਅ ਚੋਂ ਚਮਕਦਾ ਓਨਾ ਕੁ ਬਾਡੀ ਚੋਂ ਚਮਕਦਾ, ਓਨਾ ਹੀ ਅੰਦਰ ਚਮਕਦਾ।
ਤੇ ਓਨੇ ਹੀ ਅੰਦਰ ਚਮਕ ਪਈ ਹੈ।
ਟੌਪ ਮਾਡਲ ਚ ਆ ਗਿਆ।
ਹੂੰ ਹੂੰ ਬਿਲਕੁਲ ਜੀ।
ਆ ਦਿਖਾ ਦੇ ਸਾਰਾ ਪਲੇਟਾਂ ਪਲੂਟਾਂ ਆ ਨਾ, ਇਹ ਸਟਿੱਕਰ ਸੁੱਕਰ ਜੇ ਕੰਪਨੀ ਵੱਲੋਂ ਉਹਦੇ ਨਾਲ ਉਹਨਾਂ ਦੇ ਦਾਗ ਜਿਵੇਂ ਪਏ ਆ।
ਆ ਗੂੰਦ ਜੀ ਹੁੰਦੀ ਜਿਹੜੀ ਸਟਿੱਕੀ ਜੀ, ਉਵੇਂ ਪਈ ਆ ਨਾ।
ਹਾਂ, ਗੂੰਦ ਜਿਵੇਂ ਪਈ ਹੈਗੀ।
ਬਾਕੀ ਇੱਥੋਂ ਹੀ ਪਤਾ ਲੱਗੀ ਜਾਂਦਾ ਨਾ ਟਰੈਕਟਰ ਦਾ ਤਾਂ ਕੁਲਵੀਰ, ਪੈਰਦਾਨ ਤੇ ਕਲੱਚ ਤੋਂ ਹੀ ਪਤਾ ਲੱਗੀ ਜਾਂਦਾ ਨਾ ਵੀ ਕਿੰਨੀ ਕੁ ਯੂਜ਼ ਚ।
ਡਬਲ ਡਿਸਟ੍ਰੀਬਿਊਟਰ ਹੈਗਾ, ਤੇਲ ਬ੍ਰੇਕਾਂ। ਨਾ ਨਾ ਸਹੀ ਹੈ ਟਰੈਕਟਰ। ਚਾਰ ਟਾਇਰ ਦੇਖ ਲੈ ਯਾਰ ਤੂੰ, 85 ਪੈਸੇ, 80 85 ਪੈਸੇ ਪਏ ਆ ਨਾਲ ਦੇ, ਨਾਲ ਦੇ ਪਏ, ਨਿਕਲ ਨੁਕਲ ਨਟਾਂ ਤੇ ਉਵੇਂ ਪਿਆ।
ਨਾਲ ਦੇ ਪਈ ਆ ਹਨਾ।
ਫਤਿਹਾਬਾਦ ਦਾ ਲੋਕਲ ਨੰਬਰ ਹੈ ਇਹ, ਫਸਟ ਪਾਰਟੀ ਟਰੈਕਟਰ ਹੈ।
ਅੱਛਾ।
ਪਹਿਲੇ ਘਰੋਂ ਹੀ ਲਿਆਂਦਾ, ਧੋਤਾ ਵੀ ਆਪਾਂ ਹੀ ਸੀਗਾ ਇਹ ਟਰੈਕਟਰ।
ਉਹ ਤਾਂ ਮੈਂ ਬੰਦਾ ਵੀ ਦੇਖਿਆ ਪਹਿਲਾਂ ਵਾਲੀ ਵੀਡੀਓ 'ਚ ਬੋਲਿਆ ਹੈ।
ਤੂੰ ਬੰਦਾ ਵੀ ਦੇਖਿਆ ਸ਼ਾਇਦ। ਹਾਂ।
ਹਾਂ, ਤੇ ਕਿੰਨੇ ਦਾ ਹੋ ਜੂ ਫਿਰ ਇਹ?
6 ਲੱਖ ਤੇ 15,000 ਡਿਮਾਂਡ ਹੈ, 5 ਲੱਖ ਤੇ 85,000 ਦਾ ਟਰੈਕਟਰ ਦੇ ਦੇ।
ਅੱਛਾ, ਤੇ ਉਸ ਤੋਂ ਬਾਅਦ ਆਹਾ, ਇਹ ਤੇਰੇ ਕੋਲ ਦੋ ਵਾਲੇ ਸੋਹਣੇ ਆ ਯਾਰ।
ਆ 265 ਹੈ। ਇਹ ਯਾਰ ਰੰਗ ਇੱਕ ਹੋਰ ਆ ਢਿੱਲੋਂ, ਸੋਹਣੇ ਵੀ ਆ ਇਹ ਤੇ ਚਲਾਉਣ 'ਚ ਵੀ ਵਧੀਆ ਹੋ ਗਿਆ ਯਾਰ। ਅੱਗੇ ਨੂੰ ਆ ਨਾ, ਅੱਗੇ ਇਹਨਾਂ ਦਾ ਵਿਚਾਲੇ ਆ ਡੰਗਾ ਛੋਟਾ ਹੁੰਦਾ ਸੀਗਾ, ਇੱਥੇ ਬੈਠਣ ਨੂੰ ਥਾਂ ਨਹੀਂ ਹੁੰਦਾ, ਹੁਣ ਖੋਲਤਾ ਹੈ।
ਭਰਾਵਾ ਨਹੀਂ ਹੁੰਦਾ, ਮੋਟੇ ਬੰਦੇ ਦੇ ਤਾਂ ਪਾਸੇ ਹੀ ਵੱਜੀ ਜਾਂਦੇ ਸੀ ਮਗਰਾੜਾਂ ਨਾਲ।
ਪਾਸੇ ਵੱਜੀ ਜਾਂਦੇ। ਹੁਣ ਆ ਵੇਖ, ਆ ਲੀਵਰ ਦਾ ਇਹ ਬੈਂਡ ਅੱਗੇ ਨੂੰ ਪਾਇਆ ਨਾ, ਪਹਿਲਾਂ ਵਾਲਾ ਦੇ ਪਿੱਛੇ ਹੁੰਦਾ, ਇਹ ਹਾਂਡੀ ਵੱਡੀ ਕਰਤੀ ਤੇ ਚੌੜਾ ਕਰਤਾ, ਚਲਾਉਣ 'ਚ ਵੀ ਵਧੀਆ ਲਗਜ਼ਰੀ ਆ ਜਮਾ, ਕਾਰ ਵਾਂਗੂ ਪੂਰਾ ਵਧੀਆ।
ਹੂੰ ਹੂੰ ਪਿੱਛੇ ਹੁੰਦਾ ਸੀਗਾ, ਵੱਡੇ ਚੌੜਾ ਕਰਤਾ। ਕਾਰ ਵਾਂਗੂ ਜੀ ਫੀਲ ਆਉਂਦਾ ਹੈ। ਇੱਕ ਇਹਨਾਂ ਦਾ ਯਾਰ ਉਹ ਵੀ ਆਪਾਂ ਦੇਖਿਆ, ਦੇਖੀ ਦੋਨੇ ਜੇ ਇਕੱਠੇ ਖੜਾ ਦੇ ਤੇ ਐਂ ਲੱਗਣੇ ਹੈ, ਭਰਾ ਵੀ ਸਕੇ ਆ ਤੇ ਉਹਦੇ ਲਗ ਰੰਗ ਰੂਪ ਵੀ ਬਰਾਬਰ ਹੀ ਹੈ।
ਸਗੇ ਭਰਾ ਹੀ ਹੈ, ਸਗੇ ਭਰਾ। ਰੰਗ ਸੋਹਣਾ ਹੈ, ਰੰਗ ਦੀ ਕੁਆਲਿਟੀ ਚੰਗੀ ਹੈ ਇਹਨਾਂ ਦੀ।
ਇਹਨਾਂ ਦਾ ਪਤਾ ਨਹੀਂ ਕਿਹੜੀ ਭੱਠੀ ਤਪਾਉਂਦੇ ਆ, ਕੀ ਕਰਦੇ ਆ ਕੀ ਨਹੀਂ ਕਰਦੇ ਹਨਾ।
ਬਾਕੀ ਜੇ ਕੋਈ ਜ਼ਿਆਦਾ ਇਹਨਾਂ ਬਾਰੇ ਗੁਣ ਸੁਣਨੇ ਤਾਂ ਬੰਦਾ ਇੱਕ ਇੰਜੀਨੀਅਰ ਅੱਜ ਆਇਆ ਵਾ ਇੱਥੇ, ਉਹਨੂੰ ਬੁਲਾ ਲਾ, ਉਹ ਬਾਹਲੇ ਫੀਚਰ ਦੱਸੂ ਆਪਾਂ ਨੂੰ।
ਅੱਛਾ ਅੱਛਾ।
ਹਾਂ, ਉਹਨੂੰ ਵੱਧ ਨੌਲੇਜ ਹੈ।
ਅੱਛਾ, ਉਹਦਾ ਮਿੱਠੀਆਂ ਢੇਡਾ ਕਰਨ ਲੱਗ ਗਿਆ ਤੈਨੂੰ।
ਢਿੱਲੋਂ ਸਾਹਿਬ ਆਇਓ, ਮਾੜਾ ਜਿਹਾ ਫੀਚਰ ਸਮਝਾਇਓ ਇਹਦੇ।
ਅੱਛਾ।
ਇਹ ਰੰਗ ਕੁਆਲਿਟੀ ਤੇ ਕੀ ਸਿਸਟਮ ਹੈ, ਕਿਵੇਂ ਹੈ, ਕਿੰਨੇ ਟਾਰਕ ਹੁੰਦਾ, ਕਿੰਨੇ HP ਹੈ, ਕਿੰਨੇ ਸੀਸੀ ਹੈ, ਢਿੱਲੋਂ ਸਾਹਿਬ ਦੱਸਣਗੇ ਹੁਣ।
ਨਹੀਂ, ਵਧੀਆ ਯਾਰ ਇਹ ਕਰਕੇ ਘੱਟ।
ਅੱਛਾ, ਕੀ ਹਿਸਾਬ ਕਿਤਾਬ ਆ ਫਿਰ ਇਹਦਾ ਕੁਲਵੀਰ? ਤਾਂ ਆਪਾਂ ਛੋੜ ਪਏ ਵੇ ਕਿਉਂ ਯਾਰ ਐਵੇਂ ਹੈ?
ਤਿੰਨ ਸਿਲੰਡਰ ਆ ਇੰਜਨ ਦਾ।
ਇਹ 4.25 ਲੱਖ ਰੁਪਇਆ ਡਿਮਾਂਡ ਹੈ, 18 ਮਾਡਲ ਹੈ, 4 ਲੱਖ ਦਾ ਰੇਟਰ ਦੇ ਦੇ।
ਅੱਛਾ, 4 ਦਾ ਹੋ ਜਾਊਗਾ।
ਇਹ ਤਿੰਨ ਸਿਲੰਡਰ ਆ, ਉਹ ਚਾਰ ਹੈ, ਉਹ ਡਬਲ ਹੈ, ਸਿੰਗਲ ਹੈ।
ਇਹ ਸਿੰਗਲ ਹੈ ਹਨਾ।
ਠੀਕ ਹੈ, ਤੇ ਕੋਟੇ ਪੈਸੇ ਦੀ ਕਮੀ ਨਹੀਂ, ਟਰੈਕਟਰ ਨਵਾਂ, ਟਾਇਰ ਇਹਦੇ ਵੀ ਜਮਾ 90 ਤੋਂ 95 ਪੈਸੇ।
90 ਤੋਂ 95 ਵੈਸੇ। ਤੇ ਹੋ ਗਏ ਆਪਣੇ ਇਹ।
ਹਾਂ, ਹੋ ਗਏ ਬਾਈ।
ਜਦੋਂ ਬਾਈ ਨੇ ਕਹਤਾ ਮੰਨ ਲਾ ਯਾਰ ਫਿਰ ਹਨਾ।
ਨਾ, ਨਵਾਂ ਹੀ ਆ ਟਰੈਕਟਰ, ਮੰਨਣ ਵਾਲੀ ਕੀ ਗੱਲ ਆ।
ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ
ਇਹਦੇ ਸੀਸੀ ਸੂਸੀ ਦਾ ਆਪਾਂ ਇਹ ਤੋਂ ਰਿਕਾਰਡ ਬਾਈ ਤੋਂ ਕਢਾ ਕੇ ਫਿਰ ਤੁਹਾਨੂੰ ਮੈਂਸ਼ਨ ਕਰਾਂ।
ਦੱਸਦਾ ਨਹੀਂ ਜਾਣ ਕੇ ਵੀ ਢਿੱਲੋਂ ਦੀ ਵੀਡੀਓ ਨਾ ਚੱਲ ਜੇ ਕਿਤੇ ਹਨਾ। ਹਾਂ,
ਟਰੈਕਟਰ ਹੀ ਸਾਰਾ ਨਵਾਂ ਪਿਆ ਇਹਦਾ ਯਾਰ, ਜੇ ਐਂ ਉਹ ਗੱਲ ਆ ਢਿੱਲੋਂ ਜੇ ਟਰੈਕਟਰ ਲੱਗ ਜੂ ਟਰਬੋ ਦਾ।
ਜੇ ਢਿੱਲੋਂ ਜੇ ਟਰਬੋ ਲਾਉਣੀ ਹੋਵੇ ਲੱਗ ਜੂਗੀ।
ਟਰਬੋ ਤਾਂ ਅਸੀਂ ਬਲਦ ਗੱਡੀ ਤੇ ਲਾ ਦਿਆਂਗੇ ਬਾਈ, ਇਹ ਤਾਂ ਟਰੈਕਟਰ ਹੈ।
ਅੱਛਾ,
ਕਰ ਦਾਂਗੇ।
ਹੈਂ। ਲਓ ਵੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਕਰਦੇ, ਪੇਜ ਨੂੰ ਫਾਲੋ ਕਰ।
ਟਰਬੋ ਤਾਂ ਬੰਦਿਆਂ ਦੇ ਵੀ ਲੱਗਣ ਲੱਗ ਗਈ।